ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਮੁਲਾਜ਼ਮਾਂ ਤੇ ਪੈਨਸ਼ਨਸ ਦੀ ਹਰ ਤਰ੍ਹਾਂ ਦੀ ਅਪਡੇਟ ਪ੍ਰਾਪਤ ਕਰਨ ਲਈ ਚੈਨਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਮੁਲਾਜ਼ਮ ਸਾਥੀਆਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸੋ ਪਿਛਲੀ ਵੀਡੀਓ ਤੁਸੀਂ ਜਾ ਕੇ ਦੇਖ ਸਕਦੇ ਹੋ, ਜਿਸ ਦੇ ਵਿੱਚ ਪੈਨਸ਼ਨਸ ਤੇ ਪੈਂਹਠ ਸਾਲ ਤੋਂ ਉੱਪਰ ਦੇ ਬਜ਼ੁਰਗਾਂ ਦੇ ਲਈ ਜੋ ਹੈਲਥ ਇੰਸ਼ੋਰੈਂਸ ਨੂੰ ਲੈ ਕੇ ਕਾਫੀ ਚੇਂਜਸ ਹੋਏ ਹੈ, ਕਿ ਪਹਿਲਾਂ ਪੈਂਹਠ ਸਾਲ ਤੋਂ ਉੱਪਰ ਹੈ ਜਿਹੜੇ ਬਜ਼ੁਰਗ ਸੀ, ਉਹਨਾਂ ਦੇ ਹੈਲਥ ਇੰਸ਼ੋਰੈਂਸ ਨਹੀਂ ਹੁੰਦੀ ਸੀ, ਬਟ ਹੁਣ ਇਹਦੇ ਵਿੱਚ ਕਾਫੀ ਪ੍ਰਾਈਵੇਟ ਪਾਲਿਸੀਜ਼ ਆ ਜਿਹੜੀਆਂ ਏਜੰਸੀਆਂ ਵੱਲੋਂ ਇਹ ਚੀਜ਼ਾਂ ਦੇ ਵਿੱਚ ਬਦਲਾਵ ਕਰ ਦਿੱਤਾ ਗਿਆ ਕਿ ਹੁਣ ਪੈਂਹਠ ਸਾਲ ਤੋਂ ਉੱਪਰ ਵੀ ਜਿਹੜੇ ਬਜ਼ੁਰਗ ਹੈ, ਉਹ ਆਪਣੀ ਹੈਲਥ ਨੂੰ ਲੈ ਕੇ ਆਪਣਾ ਜਿਹੜਾ ਹੈਲਥ ਦਾ ਜਿਹੜਾ ਹੁੰਦਾ ਸਿਹਤ ਬੀਮਾ ਕਰਵਾ ਸਕਦੇ ਆ, ਤੇ ਜਿਹਦੇ ਨਾਲ ਕਾਫੀ ਬਜ਼ੁਰਗਾਂ ਨੂੰ ਬੁਢੇਪੇ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਉਹ ਤੁਸੀਂ ਪਿਛਲੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅੱਜ ਆਪਾਂ ਗੱਲ ਕਰਾਂਗੇ ਕਿ ਕੁਝ ਪੇ ਕਮਿਸ਼ਨ ਦੀਆਂ ਅਧੂਰੀਆਂ ਮੰਗਾਂ ਨੂੰ ਲੈ ਕੇ ਇੱਕ ਖਬਰ ਵੀ ਨਿਕਲ ਕੇ ਬਾਹਰ ਆਈ ਹੈ। ਪੰਜਾਬ ਭਰ ਦੇ ਵਿੱਚ ਖੇਤੀਬਾੜੀ ਵਿਕਾਸ ਬੈਂਕਾਂ ਦੇ ਮੁਲਾਜ਼ਮਾਂ ਵੱਲੋਂ ਵੀ ਵਿੱਤ ਮੰਤਰੀ, ਮੁੱਖ ਮੰਤਰੀ ਦੇ ਕੋਠੀ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਛੇਵੇਂ ਪੇ ਕਮਿਸ਼ਨ ਦੀਆਂ ਮੰਗਾਂ ਨੂੰ ਲੈ ਕੇ ਤੇ ਮੁਲਾਜ਼ਮਾਂ ਦੀਆਂ ਤਰੱਕੀਆਂ ਨਾ ਕਰਨ, ਬੈਂਕਾਂ ਦੇ ਕਰਜ਼ਾ ਵੰਡ ਪ੍ਰੋਗਰਾਮ ਜਾਰੀ ਨਾ ਕਰਨ ਤੋਂ ਕਾਫੀ ਖਫਾ ਨੇ। ਤੇ ਇਹਨਾਂ ਇਹ ਜਿਹੜੀਆਂ ਹੜਤਾਲ ਚੱਲ ਰਹੀ ਹੈ ਪਿਛਲੀ ਪੰਦਰਾਂ ਅਪ੍ਰੈਲ ਤੋਂ, ਕਲਮ ਛੋੜ ਹੜਤਾਲ ਤੇ ਆ ਸਾਰੇ ਮੁਲਾਜ਼ਮ, ਤੇ ਸਾਰੇ ਹੀ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਓਵਰ ਬ੍ਰਿਜ ਦੇ ਵਿੱਚ ਇੱਕ ਰੋਸ ਰੈਲੀ ਕੀਤੀ ਹੈ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਕੋਠੀ ਦੇ ਨੇੜੇ ਉਹਨਾਂ ਨੇ ਇਹੀ ਰੋਸ ਕੀਤਾ ਹੈ, ਮੁੱਖ ਮੰਤਰੀ ਦੀ ਕੋਠੀ ਅੱਗੇ ਵੀ ਇਹੀ ਰੋਸ ਕੀਤਾ ਹੈ ਕਿ ਜੋ ਉਹਨਾਂ ਦੀਆਂ ਮੰਗਾਂ ਪਿਛਲੇ ਸਾਲਾਂ ਤੋਂ ਨਹੀਂ ਪੂਰੀਆਂ ਹੋ ਰਹੀਆਂ ਛੇਵੇਂ ਪੇ ਕਮਿਸ਼ਨ ਦੀਆਂ, ਸੋ ਉਹਨਾਂ ਨੂੰ ਲੈ ਕੇ ਮੁਲਾਜ਼ਮ ਬਹੁਤ ਰੋਸ ਦੇ ਵਿੱਚ ਨੇ। ਤੇ ਜੇ ਉਹਨਾਂ ਨੂੰ ਛੇਵੇਂ ਪੇ ਕਮਿਸ਼ਨ ਲਾਗੂ ਕਰਨ ਦੀ ਸਿਰਫ ਪ੍ਰਵਾਨਗੀ ਹੀ ਦੇਣੀ ਹੈ, ਤੇ ਜਦੋਂ ਕਿ ਛੇਵੇਂ ਪੇ ਕਮਿਸ਼ਨ ਕਰਨ ਤੇ ਵੀ ਪੰਜਾਬ ਦੇ ਖਜ਼ਾਨੇ ਉੱਪਰ ਜਿਹੜਾ ਬੋਝ ਪਊਗਾ, ਉਹ ਉਹਨਾਂ ਨੇ ਸਾਰਾ ਉਸ ਚੀਜ਼ਾਂ ਦੇ ਵਿੱਚ ਮੰਗ ਦੇ ਵਿੱਚ ਰੱਖਿਆ ਗਾ, ਕਿਉਂਕਿ ਉਹਨਾਂ ਦੀਆਂ ਅਧੂਰੀਆਂ ਮੰਗਾਂ ਦਾ ਜਿਹੜਾ ਛੇਵਾਂ ਪੇ ਕਮਿਸ਼ਨ ਹੀ ਹੈ ਕਿ ਉਹ ਲਾਗੂ ਨਹੀਂ ਹੋ ਰਿਹਾ, ਮੁਲਾਜ਼ਮਾਂ ਦੀਆਂ ਤਰੱਕੀਆਂ ਨਹੀਂ ਹੋ ਰਹੀਆਂ। ਤਾਂ ਸੋ ਜੋ ਪ੍ਰਦਰਸ਼ਨਕਾਰੀ ਨੇ, ਉਹ ਇਹੀ ਮੰਗਾਂ ਨੂੰ ਲੈ ਕੇ ਸਰਕਾਰ ਦਾ ਲਗਾਤਾਰ ਰੋਸ ਕਰ ਰਹੇ ਨੇ ਤੇ ਕਲਮ ਛੋੜ ਹੜਤਾਲ ਤੇ ਨੇ, ਚਾਹੇ ਉਹ ਕਿਸੇ ਵੀ ਵਿਭਾਗ ਦੇ ਹੋਣ। ਇਸ ਖਬਰ ਦੇ ਵਿੱਚ ਅਸੀਂ ਖੇਤੀਬਾੜੀ ਵਿਕਾਸ ਦੇ ਬੈਂਕ ਦੇ ਮੁਲਾਜ਼ਮਾਂ ਦੀ ਗੱਲ ਕੀਤੀ ਹੈ, ਪਰ ਕਾਫੀ ਹੋਰ ਵੀ ਵਿਭਾਗਾਂ ਦੇ ਮੁਲਾਜ਼ਮ ਨੇ ਜਿਨ੍ਹਾਂ ਦੀਆਂ ਛੇਵੇਂ ਪੇ ਕਮਿਸ਼ਨ ਨੂੰ ਲੈ ਕੇ ਕਾਫੀ ਮੰਗਾਂ ਨੇ ਜੋ ਪੂਰੀਆਂ ਨਹੀਂ ਹੋਈਆਂ। ਸੋ ਇਸ ਤਰ੍ਹਾਂ ਦੀ ਹਰ ਤਰ੍ਹਾਂ ਦੀ ਅਪਡੇਟ ਤੁਸੀਂ ਸਾਡੇ ਚੈਨਲ ਤੋਂ ਪ੍ਰਾਪਤ ਕਰ ਸਕਦੇ ਹੋ। ਤੇ ਪੈਨਸ਼ਨਸ ਤੇ ਪੈਂਹਠ ਸਾਲ ਤੋਂ ਉੱਪਰ ਜਿਨ੍ਹਾਂ ਦਾ ਹੈਲਥ ਬੀਮਾ ਦੇ ਸੰਬੰਧ ਵਿੱਚ ਮੈਂ ਵੀਡੀਓ ਬਣਾਈ ਹੈ, ਤੁਸੀਂ ਪਿਛਲੀ ਵੀਡੀਓ ਦੇ ਵਿੱਚ ਜਾ ਕੇ ਉਹ ਸਾਰੀ ਸੁਣ ਸਕਦੇ ਹੋ। ਉਹਦੇ ਵਿੱਚ ਮੈਂ ਹੋਰ ਵੀ ਚਾਰ ਪਾਲਿਸੀਜ਼ ਜਿਹੜੀਆਂ ਚੇਂਜ ਹੋਈਆਂ, ਉਹ ਵੀ ਡਿਫਾਈਨ ਕੀਤੀਆਂ। ਉੱਥੋਂ ਤੁਸੀਂ ਸਿਹਤ ਬੀਮੇ ਦੇ ਨਾਲ ਸੰਬੰਧਿਤ ਸਾਰੀ ਜਾਣਕਾਰੀ ਉਸ ਵੀਡੀਓ ਦੇ ਵਿੱਚੋਂ ਪ੍ਰਾਪਤ ਕਰ ਸਕਦੇ ਹੋ। ਸੋ ਜੁੜੇ ਰਹੋ Genius study Hub ਚੈਨਲ ਦੇ ਨਾਲ ਤੇ ਆਉਣ ਵਾਲੀਆਂ ਸਾਰੀਆਂ ਮੁਲਾਜ਼ਮਾਂ ਤੇ ਪੈਨਸ਼ਨਸ ਦੀਆਂ ਅਪਡੇਟ ਖਬਰਾਂ ਤੁਸੀਂ ਇਸ ਚੈਨਲ ਤੋਂ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਣੇ ਸਾਥੀਆਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।